ਮੇਰਾ ਨਾਮ ਗੁਰਦੇਵ ਸਿੰਘ ਜੀ।
ਕੀ ਮਾਮਲਾ ਜਿਹੜਾ ਅੱਜ ਜਿਹੜਾ ਜਾਣੀ?
ਮਾਮਲਾ ਹੈ ਜੀ, ਮੈਂ ਅਠਾਰਾਂ ਵੀਹ ਸਾਲ ਤੋਂ ਫੱਕ ਦਾ ਕੰਮ ਕਰਦਾ ਆ ਰਿਹਾ ਜੀ, ਜਿਹੜੀ ਮੰਡੀਆਂ ਦੇ ਵਿੱਚ ਫੱਕ ਹੁੰਦੀ ਏ। ਗੱਡੀਆਂ ਭਰਾਉਣਾ ਮੈਂ ਮੈਂ ਆਪਦਾ ਘਰ ਗਹਿਣੇ ਰੱਖ ਕੇ ਦੋ ਲੱਖ ਰੁਪਏ ਦੇ ਵਿੱਚ ਆਪਦਾ ਕੰਮ ਸ਼ੁਰੂ ਕੀਤਾ, ਮੰਡੀਆਂ ਦੇ ਵਿੱਚੋਂ ਫੱਕ ਚੁੱਕਦਾ। ਪਹਿਲਾਂ ਪੰਜਾਬ ਸਰਕਾਰ ਠੇਕੇ ਕਰਦੀ ਹੁੰਦੀ ਸੀ, ਹੁਣ ਪੰਜਾਬ ਸਰਕਾਰ ਨੇ ਕੋਈ ਵੀ ਠੇਕਾ ਨਹੀਂ ਕੀਤਾ। ਜਦੋਂ ਕਿ ਠੇਕਾ ਨਹੀਂ ਕੀਤਾ, ਮੈਂ ਗੱਡੀਆਂ ਜਦੋਂ ਭਰਾਉਣਾ ਆਪਦੀਆਂ, ਇਹ ਜਦੋਂ ਮੇਰੀਆਂ ਗੱਡੀਆਂ ਭਰ ਜਾਂਦੀਆਂ ਨੇ, ਇਹ ਬੰਦੇ ਕੀ ਕਰਦੇ ਆ, ਅੱਗੋਂ ਦੋ ਕਾਰਾਂ ਲੈ ਕੇ ਨਾਲ ਹਥਿਆਰ ਲੈ ਕੇ ਮੇਰੇ ਰਾ- ਰਸਤੇ ਦੇ ਵਿੱਚ ਡਰਾਈਵਰਾਂ ਨੂੰ ਕੁੱਟਮਾਰ ਕਰਦੇ ਆ।
ਕੌਣ ਇਹਨਾਂ ਦੇ, ਕੀ ਨਾਮ ਉਹਨਾਂ ਦਾ?
ਇਹਨਾਂ ਦਾ ਨਾਂ, ਇੱਕ ਦਾ ਨਾਂ ਗਾਗੀ ਹੈ ਜੀ, ਇੱਕ ਦਾ ਨਾਂ ਬਬਲੂ ਹੈ, ਇੱਕ ਰੂਬੀ ਢਾਬੇ ਵਾਲਾ ਹੈ, ਇੱਕ ਹੈਗਾ ਛਿੰਦਾ ਬੰਦਾ ਨੌਸ਼ਹਿਰੇ ਤੋਂ। ਉਹ ਸੱਤ ਹਜ਼ਾਰ ਰੁਪਿਆ ਗੱਡੀ ਦਾ ਲੈਂਦਾ, ਹਰੇਕ ਗੱਡੀ ਮਗਰ ਸੱਤ ਹਜ਼ਾਰ ਰੁਪਿਆ ਲੈਂਦਾ ਜੀ ਉਹ। ਜਿੰਨੀਆਂ ਮੈਂ ਗੱਡੀਆਂ ਭਰਾਈਆਂ, ਉਹਨੂੰ ਸੱਤ ਹਜ਼ਾਰ ਰੁਪਿਆ ਗੱਡੀ ਦੇ ਹਿਸਾਬ ਨਾਲ ਪੈਸੇ ਦਿੱਤੇ ਆ।
ਰਾਤ ਤੁਹਾਡੇ ਨਾਲ ਕੀ ਵਾਰਦਾਤ ਹੋਈ ਰਾਤ?
ਰਾਤ ਮੇਰੇ ਨਾਲ ਇਹ ਵਾਰਦਾਤ ਹੋਈ ਹੈ, ਨੌਸ਼ਹਿਰੇ ਮੰਡੀ ਦੇ ਵਿੱਚ ਮੈਂ ਆਪਣੀਆਂ ਗੱਡੀਆਂ ਦੋ ਲੋਡ ਕਰਾ ਰਿਹਾ ਸੀ ਮਸ਼ੀਨ ਤੋਂ। ਜਦੋਂ ਮੈਂ ਗੱਡੀਆਂ ਲੋਡ ਕਰਾ ਰਿਹਾ ਸੀਗਾ ਮਸ਼ੀਨ ਦੇ, ਉਹਨੇ ਬੰਦੇ ਨੇ ਫੋਨ ਕਰਤਾ ਇਹਨੂੰ, ਇਹਨਾਂ ਨੂੰ, ਗਾਗੀ ਨੂੰ ਫੋਨ ਕੀਤਾ ਵੀ ਤੂੰ ਉੱਥੇ ਆ। ਉੱਥੇ ਆ ਕੇ ਮੇਰੇ ਮਗਰ ਲੱਗ ਗਏ ਨੇ। ਦਾਤਰ ਦਾਤਰ ਇਹਨੇ ਬੰਦੇ ਸੱਤ ਅੱਠ ਬੰਦੇ ਸੀਗੇ।
ਕਿੰਨੇ ਜਣੇ ਸੀ? ਪਛਾਣਦੇ ਤੁਸੀਂ ਬੰਦੇ?
ਹਾਂ, ਬੰਦੇ ਪਛਾਣਦੇ ਆ ਜੀ।
ਹਾਂਜੀ, ਉਸ ਤੋਂ ਬਾਅਦ ਕੀ ਆ?
ਉਸ ਤੋਂ ਬਾਅਦ ਮੈਂ ਭੱਜ ਕੇ ਝੁੱਗੀ 'ਚ ਵੜ ਗਿਆ ਕੰਬਦਾ ਕੰਬਦਾ। ਇਹ ਬੰਦੇ ਜਿਹੜੇ ਦੋਵੇਂ ਮੇਰੇ ਨਾਲ ਖੜੇ ਆ, ਜੇ ਨਾ ਹੁੰਦੇ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ ਸੀ। ਜੇ ਭੱਜ ਕੇ ਪਏ, ਆਪਦਾ ਦਾਤਰ ਛੱਡ ਕੇ ਉੱਥੋਂ ਨਿਕਲ ਗਿਆ ਜੀ।
ਕੋਈ ਹਥਿਆਰ ਵੀ ਹੈਗੇ ਸੀ ਉਹਨਾਂ ਕੋਲ?
ਹਥਿਆਰ ਹੁਣ ਗੱਡੀ ਦੇ ਵਿੱਚ ਬੈਸਬੋਰਡ ਰੱਖਿਆ ਜੀ ਉਹਨਾਂ ਨੇ, ਗੱਡੀ ਦੇ ਵਿੱਚ ਬੈ- ਬੈਸਬੋਰਡ ਰੱਖੇ ਆ।
ਕੀ ਇਹਦੇ ਬਾਰੇ ਕੋਈ ਅਹ, ਥਾਣੇ ਇਤਲਾਹ ਦਿੱਤੀ ਤੁਸੀਂ?
ਇਸ ਤੋਂ ਪਹਿਲਾਂ ਜੀ ਥਾਣੇ ਮਖੂ ਦੇ ਵਿੱਚ ਅਸੀਂ ਇਤਲਾਹ ਦਿੱਤੀ ਹੈ, ਅੱਜ ਅੱਠ ਦਸ ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਐਸਐਚਓ ਨੇ ਨਹੀਂ ਕੀਤੀ।
ਹੂੰ ਅੱਛਾ, ਕੀ ਮੰਗ ਕਰੋਗੇ ਹੁਣ?
ਤੇ ਹੁਣ ਕੀ ਹੁਣ ਕੀ ਫਿਰ ਦੁਬਾਰਾ ਰਾਤੀ ਬੁਲਾਇਆ?
ਹੁਣ ਰਾਤ ਫੇਰ ਹਮਲਾ ਆਇਆ ਜੀ, ਗੱਡੀਆਂ ਡੱਕੀਆਂ। ਫਿਰ ਇਹ ਪਤਾ ਕੀ ਕਰਦੇ ਆ, ਇਹ ਬੰਦੇ ਆ ਨਾ ਜਿਹੜੇ ਸਾਡੇ ਜਿਹੜੇ ਵਪਾਰੀ, ਉੱਥੋਂ ਗੱਡੀਆਂ ਆਉਂਦੀਆਂ ਲੁਧਿਆਣੇ ਤੋਂ, ਉਹਨਾਂ ਨੂੰ ਧਮਕੀਆਂ ਦਿੰਦੇ ਆ ਜੀ। ਇਹ ਗਗਨ ਹੈ ਜਿਹੜਾ ਧਮਕੀਆਂ ਦਿੰਦਾ ਵੀ ਇੱਥੇ ਗੱਡੀਆਂ ਨਾ ਲੈ ਗਿਆ, ਤੇਰੀ ਤੋੜ ਭੰਨ ਕਰਾਂਗੇ, ਜੇ ਤੂੰ ਗੁਰਦੇਵ ਦੇ ਖਾਤੇ ਗੱਡੀਆਂ ਲੈ ਕੇ ਆਵੇਂਗਾ।
ਹੂੰ।
ਹੂੰ, ਤੇ ਦਰਖਾਸਤ ਦਿੱਤੀ ਹੁਣ ਹਰੀਕੇ?
ਹਰੀਕੇ ਥਾਣੇ ਜੀ ਆਹ ਦਰਖਾਸਤ ਹੈ ਜਿਹੜੀ, ਇਹ ਹਰੀਕੇ ਥਾਣੇ ਦਰਖਾਸਤ ਦੇ ਦਿੱਤੀ ਹੈ ਜੀ।
ਹੂੰ, ਤੇ ਜਿਹੜੇ ਝਗੜਾ ਹੋਇਆ ਕਿੱਥੇ, ਨੌਸ਼ਹਿਰੇ ਹੋਇਆ ਕਿ ਕਿੱਥੇ ਹਰੀਕੇ ਹੋਇਆ?
ਝਗੜਾ ਜੀ ਨੌਸ਼ਹਿਰੇ ਹੋਇਆ ਤੇ ਇੱਥੇ ਮੰਡੀ 'ਚ ਵੀ ਹੋਇਆ ਜੀ ਝਗੜਾ। ਪਰਸੋਂ ਰਾਤ ਮੰਡੀ 'ਚ ਹੋਇਆ ਜੀ, ਹਰੀਕੇ ਮੰਡੀ ਦੇ ਵਿੱਚ। ਹੁਣ ਵੀ ਬੰਦੇ ਉਹ ਗੱਡੀਆਂ ਭਰਦੇ ਪਏ ਨੇ ਗੱਡੀ ਦੇ ਮੰਡੀ ਦੇ ਵਿੱਚ। ਇੱਕ ਲੁਧਿਆਣੇ ਦਾ ਗੁੰਡਾ ਹੈ, ਗੱਡੀ ਵਾਲਾ, ਉਹ ਵੀ ਮੇਰੇ ਮਗਰ ਗਿਆ ਨੌਸ਼ਹਿਰੇ ਜੀ। ਉਹ ਇਸ ਟਾਈਮ ਇੱਥੇ ਹਰੀਕੇ ਮੰਡੀ ਦੇ ਵਿੱਚ ਗੱਡੀ ਭਰ ਰਿਹਾ ਜੀ। ਪੰਜਾਬ ਸਰਕਾਰ ਤੋਂ ਮੰਗ ਕਰਦਾ, ਪੰਜਾਬ ਸਰਕਾਰ ਨੇ ਟੈਂਡਰ ਨਹੀਂ ਕੀਤੇ, ਜੇ ਮੇਰਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ, ਗਾਗੀ, ਰੂਬੀ ਢਾਬੇ ਵਾਲਾ, ਛਿੰਦਾ ਨੌਸ਼ਹਿਰੇ ਵਾਲਾ ਤੇ ਇੱਕ ਰਵੀ ਲੁਧਿਆਣੇ ਵਾਲਾ, ਇਹ ਜ਼ਿੰਮੇਵਾਰ ਹੋਣਗੇ ਮੇਰੇ। ਜੇ ਮੇਰੇ ਦਾ ਕੋਈ ਵੀ ਮੇਰਾ ਨੁਕਸਾਨ ਹੁੰਦਾ ਹੈ, ਮੇਰੇ ਦੋ ਬੱਚੇ ਆ, ਮੈਂ ਆਪਦੇ ਬੱਚਿਆਂ ਦੀ ਕਸਮ ਖਾ ਕੇ ਕਹਿਣਾ, ਜਿਹੜਾ ਛਿੰਦਾ ਨੌਸ਼ਹਿਰੇ ਵਾਲਾ ਸੱਤ ਹਜ਼ਾਰ ਰੁਪਈਆ ਗੱਡੀ ਦਾ, ਹਰੇਕ ਗੱਡੀ ਦਾ ਮੇਰੇ ਤੋਂ ਲੈ ਕੇ ਜਾਂਦਾ ਜੀ, ਸੱਤ ਹਜ਼ਾਰ ਰੁਪਈਆ ਗੱਡੀ ਦਾ। ਮੈਂ ਭਗਵੰਤ ਮਾਨ ਅੱਗੇ ਸਾਹਿਬ ਅੱਗੇ ਬੇਨਤੀ ਕਰਦਾ, ਇਹਨਾਂ ਗੁੰਡਿਆਂ ਨੂੰ ਫੜ ਕੇ ਕੀਤਾ ਜਾਏ। ਇਹਨਾਂ ਦੇ ਕੋਲ ਨੋਵਾ ਗੱਡੀ ਏ, ਚਿੱਟੇ ਇਹਨਾਂ ਨੇ ਕੱਪੜੇ ਪਾਏ ਹੁੰਦੇ ਆ, ਪੰਜ ਸੱਤ ਜਾਣੇ ਆ। ਜਿਹੜੀ ਮੰਡੀ ਦੇ ਵਿੱਚ ਮੈਂ ਜਾਣਾ, ਜਿਸ ਤਰ੍ਹਾਂ ਕਿ ਹਰੀਕਾ ਮੰਡੀ ਵੇਖ ਲਓ, ਨੌਸ਼ਹਿਰਾ ਮੰਡੀ ਵੇਖ ਲਓ, ਜਿਹੜੀ ਜਿਹੜੀ ਮੰਡੀ ਦੇ ਵਿੱਚ ਮੈਂ ਜਾਣਾ, ਉਹ ਮੰਡੀਆਂ ਦੇ ਵਿੱਚ ਮੇਰੀਆਂ ਜਦੋਂ ਗੱਡੀਆਂ ਲੱਦੀਆਂ ਜਾਂਦੀਆਂ, ਇਹ ਮੇਰੇ ਗਾਂਹ ਡਰਾਈਵਰਾਂ ਨੂੰ ਜਾ ਕੇ ਧਮਕੀਆਂ ਦਿੰਦੇ ਆ। ਉਹਨਾਂ ਇਹਨਾਂ ਦੇ ਨੰਬਰ ਟਰੇਸ ਕੀਤੇ ਜਾਣ ਉਹ ਮਤਲਬ ਕਿ।
ਇਹ ਬੰਦੇ ਤੁਹਾਡੇ ਜਿਹੜੇ ਤੁਹਾਡੇ ਨਾਲ ਆ ਆ- ਖੜੇ ਆ, ਇਹ ਨਾਲ ਹੀ ਗੱਲ?
ਹਾਂਜੀ, ਇਹ ਗੱਲ ਮੇਰੇ ਨਾਲ ਸੀ ਜੀ।
ਨਾਂ ਕੀ ਤੁਹਾਡਾ ਜੀ?
ਕਸ਼ਮੀਰ ਜੀ।
ਕਿਹੜਾ ਪਿੰਡ ਤੁਹਾਡਾ?
ਮੱਖੂ ਜੀ।
ਤੇ ਕੀ ਮਸਲਾ ਜਿਹੜਾ ਕਹਿੰਦੇ?
ਇਹ ਕੱਲ ਮਸਲਾ ਜੀ ਮੇਰੇ ਮਗਰ ਲੱਗ ਗਏ ਜੀ।
ਕੌਣ ਲੱਗਾ ਮਗਰ?
ਇਹ ਮੁੰਡੇ ਪੰਜ ਸੱਤ ਜਣੇ।
ਹੂੰ, ਆਂਦੇ ਉਹਨਾਂ ਨੂੰ?
ਹਾਂਜੀ।
ਕੀ ਨਾਂ ਉਹਨਾਂ ਦਾ?
ਇੱਕ ਦਾ ਗਗਨ ਸੀ ਜੀ।
ਹੂੰ।
ਬਾਕੀ ਬਾਕੀਆਂ ਨਾਂ ਨਹੀਂ ਚੇਤਾ ਜੀ ਹੈਗੇ।
ਅੱਛਾ।
ਇੱਕ ਦਾ ਨਾਂ ਬਬਲੂ ਹੈ।
ਕਿੰਨੇ ਕੁ ਦਾ ਟਾਈਮ ਸੀ?
ਤੇ ਸੱਤ ਵਜੇ ਦਾ।
ਸੱਤ ਕੁ ਵਜੇ ਦਾ ਟਾਈਮ ਸੀਗਾ ਜੀ।
ਤੇ ਕੀ ਮੰਗ ਕਰੋਗੇ ਉਹਨਾਂ?
ਮੰਗ ਜੀ ਇਹਨਾਂ ਬ- ਜਾਣਦੇ ਆ, ਬ- ਮਗਰ ਲ- ਲੱਗੇ ਰਹਿੰਦੇ, ਜਿੱਥੇ ਵੀ ਜਾਈਦਾ ਮੰਡੀ 'ਚ ਉੱਥੇ ਮਗਰ ਆ ਜਾਂਦੇ ਹਥਿਆਰ ਲੈ ਕੇ।
ਕੱਲ ਹਥਿਆਰ ਹੈਗੇ ਉਹਨਾਂ ਕੋਲ ਨਾਲ?
ਹਾਂਜੀ।
ਕੀ ਕੀ ਚੀਜ਼ ਸੀ ਉਹਨਾਂ
ਕਾਪੇ ਕੂਪੇ ਸਾਰਾ ਕੁਝ ਨਾਲ ਹੁੰਦੇ।
ਅਤੇ ਹਥਿਆਰ ਹੈ ਜੀ।
ਹਾਂਜੀ, ਇੱਕ ਕਾਪਾ ਛੱਡ ਕੇ ਭੱਜ ਗਏ ਜੀ।
ਇੱਕ ਕਾਪਾ ਛੱਡ ਕੇ ਭੱਜੇ।
ਕੀ ਨਾਂ ਕੀ ਤੁਹਾਡਾ ਜੀ?
ਰਾਜਾ ਜੀ।
ਕਿਹੜਾ ਅਹ, ਪਿੰਡ ਤੁਹਾਡਾ?
ਹਾਂਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਈਸਾ ਨਗਰੀ।
ਤੇ ਕੀ ਮਸਲਾ ਜਿਹੜਾ ਜਿਹੜਾ ਹੋਇਆ ਇਹਨਾਂ ਨਾਲ?
ਰਾਤੀ ਕੁਛ ਨਹੀਂ, ਬਸ ਮੰਡੀ ਚ ਕਿੰਨਾ ਲੈਂਦੇ, ਗੱਡੀਆਂ ਭਰਦੇ ਸੀ ਤੇ ਮਗਰ ਮਤਲਬ ਇਹ ਆ ਗਏ ਸਾਡੇ।
ਹੂੰ ਹੂੰ। ਕੌਣ ਆਇਆ ਮਗਰ?
ਮਗਰ ਬੰਦੇ ਭੇਜੇ ਉਹਨੇ ਆਪਣੇ ਕਿੱਥੋਂ ਤੇ ਮਗਰ ਸਾਡੇ ਆਏ ਤੇ ਮਤਲਬ ਲੱਗੇ ਤੇ ਤੇ ਭਾਈ ਉਹਨੇ
ਅੱਛਾ ਜੀ। ਹੂੰ।
ਮੈਂ ਭੱਜ ਗਿਆ,
ਭੱਜ ਗਿਆ ਹੈ ਤੇ ਸ਼ੇ ਛੁਡਾਇਆ ਸੀ।
ਇਹਨਾਂ ਨੇ ਮਗਰ ਛਡਾਇਆ।
ਕੋਈ ਚੀਜ਼ ਹੀ ਮਾਰੀ ਇਹਨਾਂ ਦੇ?
ਚੀਜ਼ ਮਰੇ ਸੀ ਤੇ ਚਲਾਵਾ ਮਾਰਿਆ ਪਰ ਉਹ ਛੱਡ ਕੇ ਭੱਜ ਆਇਆ ਤਾਤਰ ਜਾਏ ਆਪਾਂ ਆ ਬਸ।
ਕੀ ਹੈਗਾ ਕੀ? ਅੱਛਾ। ਉਸ ਤੋਂ ਬਾਅਦ ਕੋਈ ਹੋਈ ਕਾਰਵਾਈ?
ਹਾਂ, ਉੱਥੋਂ ਮਤਲਬ ਭੱਜ ਗਏ, ਫਿਰ ਉਹਦੇ ਬਾਅਦ ਬੰਦੇ ਆ ਗਏ ਬਾਬਾ ਇਕੱਠੇ ਹੋ ਕੇ।
ਕੋਈ ਥਾਣੇ ਠੂਣੇ ਦਰਖਾਸਤ ਦਿੱਤੀ ਕੋਈ?
ਹਾਂ, ਹਾਂਜੀ, ਦਰਖਾਸਤ ਦਿੱਤੀ।
ਕੋਈ ਕਾਰਵਾਈ ਹੋਈ ਕੋਈ?
ਨਹੀਂ।
ਨਾ ਜੀ ਤੁਹਾਡਾ?
ਮੈਂ ਮੇਰਾ ਨਾਮ ਰਾਮ ਹੈਗਾ।
ਕੀ ਮਾਮਲਾ ਸਾਰਾ?
ਤੇ ਆਪਣਾ ਫੱਕ ਦਾ ਮਾਮਲਾ ਹੈਗਾ ਸੀ, ਕੋਈ ਟੈਂਟ ਟੁੰਟਰ ਨਹੀਂ ਹੈਗਾ ਸੀ, ਕੋਈ ਚੱਕਿਆ ਨਹੀਂ ਗਿਆ ਸੀ। ਤੇ ਇਹਨਾਂ ਨੇ ਰੇਟ ਤਾਂ ਘੱਟ ਲਾਇਆ ਦੂਜੇ ਨੇ, ਤੇ ਇੱਕ ਵਪਾਰੀ ਆਇਆ, ਉਹਨੇ ਰੇਟ ਥੋੜਾ ਜ਼ਿਆਦਾ ਲਾਤਾ। ਅਸੀਂ ਗੱਡੀ ਭਰਾਤੀ ਹੈਗੀ, ਗੱਡੀ ਭਰਾਈ ਤੇ ਚਾਰ ਪੰਜ ਬੰਦੇ ਲੈ ਕੇ ਉੱਥੇ ਲੈ ਕੇ ਖੜੀ ਕਰਤੀ ਗੱਡੀ ਨੂੰ। ਮੈਂ ਅਸੀਂ ਰਾਤੀ ਗਏ ਉੱਥੇ ਗੱਡੀ ਛੁਟਾਉਣ ਵਾਸਤੇ, ਤੇ ਇਹਨਾਂ ਦੇ ਬੰਦੇ ਜਿਹੜੇ ਹੈਗੇ ਚਾਰ ਪੰਜ ਬੰਦੇ ਹੈਗੇ ਸੀ, ਤੇ ਉਹਨਾਂ ਨੇ ਮੈਨੂੰ ਚਮੇਟ ਮਾਰੀ ਖਿੱਚ ਕੇ ਇੱਕ ਤੇ ਖਿੱਚ ਉਹ ਮਾਰੀ, ਕਹਿੰਦਾ ਗੱਡੀ ਤੂੰ ਕਿਉਂ ਭਰਾਈ ਹੈਗੀ?
ਕਿਉਂ ਕੀ ਕਾਹਤੋਂ ਚਪੇੜ ਮਾਰੀ ਤੇਰੀ? ਕਿ ਇਹਨਾਂ ਦਾ ਅਹ, ਬੰਦੇ ਦਾ ਨਾਂ ਦਾ ਪਤਾ ਕੋਈ?
ਬੰਦੇ ਦਾ ਸਾਹਮਣੇ ਨਾ ਹੈਗਾ ਨਾ ਕੀ ਖਟਾਰੀ ਕੀ ਨਾ ਹੈਗਾ ਨਾ ਗਗਨ ਹੋਰੀ।
ਗਗਨ ਨਾਂ ਹੈਗਾ ਮੁੰਡੇ ਦਾ, ਉਹਦਾ ਨਾਲ ਆਇਆ ਸੀ ਮੁੰਡਾ ਕਾਲਾ ਜਿਹਾ ਰੰਗ ਦਾ, ਉਹਨੇ ਮੈਨੂੰ ਮਾਰੀ ਚਮੇਟ।
ਅੱਛਾ, ਗਗਨ ਨੇ ਮਾਰੀ ਕਿ ਉਹਨੇ ਮਾਰੀ?
ਨਹੀਂ, ਉਹਨੇ ਮਾਰੀ ਹੈਗੀ ਦੂਜੇ ਨੇ।
ਗਗਨ ਨੇ ਨਹੀਂ ਮਾਰੀ?
ਗਗਨ ਨੇ ਨਹੀਂ ਮਾਰੀ, ਗਗਨ ਨੇ ਉਹਨੇ ਉਹ ਬੰਦਾ ਲੈ ਕੇ ਆਇਆ ਸੀ ਨਾਲ।
ਹੂੰ।
ਗਗਨ ਖੁਦ ਬੰਦਾ ਲੈ ਕੇ ਆਇਆ ਸੀ ਨਾਲ ਤੇ ਉਹਦੇ ਨਾਲ ਹੈਗਾ ਬੰਦਾ, ਉਹਨੇ ਮੈਨੂੰ ਮਾਰੀ ਚਮੇਟ।
ਠੀਕ।
ਹਾਂਜੀ, ਮੈਂ ਇੱਥੇ ਫੱਕ ਦਾ ਕੰਮ ਕਰ ਰਿਹਾ, ਜੋ ਕਿ ਇੱਕ ਘੁੱਕ ਨਾਮ ਦਾ ਸਾਡੇ ਨਜ਼ਦੀਕੀ ਨਜ਼ਦੀਕੀ ਹੈ ਜੀ, ਪਿਛਲੀ ਗਲੀ 'ਚ ਰਹਿੰਦਾ ਹੈ।
ਹਾਂਜੀ।
ਤੇ ਚਲੋ ਉਹ ਨਸ਼ਾ ਕਰਨ ਦੇ ਬਾਵਜੂਦ ਨਸ਼ਾ ਕਰਕੇ ਸਾਡੇ ਕੋਲੇ ਆ ਕੇ ਜਬਰਨ ਪੈਸਿਆਂ ਦੀ ਮੰਗ ਕਰਦੇ, ਉਸ ਤੋਂ ਬਾਅਦ ਸਾਡੇ ਤੇ ਝੂਠੇ ਦੋਸ਼ ਲਗਾ ਰਿਹਾ ਜੀ। ਤੇ ਇਹਦਾ ਪਹਿਲਾਂ ਵੀ ਆਪਣੇ ਅਜੇ ਕੰਧਾਰੀ ਨਾਲ ਰੌਲਾ ਹੋ ਗਿਆ ਸੀ, ਜਿਹਦੇ ਵਿੱਚ ਇਹਨੇ ਕਿਹਾ ਵੀ ਮੇਰਾ ਮੁੰਡਾ ਕਿਡਨੈਪ ਕਰ ਲਿਆ ਉਹਨਾਂ ਨੇ, ਤੇ ਜੋ ਕਿ ਬਾਅਦ ਚ ਸਚਾਈ ਇਹ ਬਿਆਨ ਹੋਈ ਹੈ ਜੀ, ਸਾਹਮਣੇ ਆਈ ਜੋ ਵੀ ਇਸ ਨੇ ਆਪਦਾ ਮੁੰਡਾ ਆਪ ਹੀ ਸਾਈਡ ਤੇ ਕੀਤਾ ਸੀ, ਜੋ ਕਿ ਇਹਨਾਂ ਨੇ ਕਬੂਲ ਕੀਤਾ, ਇਹਨੇ ਵੀ ਕਬੂਲ ਕੀਤਾ ਹੈ ਜੀ, ਮੈਂ ਜੋ ਵੀ ਹੋ ਗਿਆ ਗਲਤ ਕਰਤਾ ਮੈਂ, ਤੇ ਮੁੰਡੇ ਨੇ ਵੀ ਕਬੂਲ ਕੀਤਾ ਹੈ ਜੀ, ਮੇਰੇ ਪਾਪਾ ਨੇ ਮੈਨੂੰ ਸਾਈਡ ਤੇ ਕੀਤਾ ਸੀ, ਵੀ ਮੇਰੇ ਪਾਪਾ ਦੇ ਕਹਿਣ ਤੇ ਮੈਂ ਇਹ ਚੀਜ਼ ਕੀਤੀ ਹੈ।
ਗਿਰਧਾਰੀ ਹੁਣੀ ਕਹਿ ਰਿਹਾ ਕਿ ਸਾਡੇ ਨਾਲ ਕੁੱਟਮਾਰ ਕੀਤੀ ਹੈ ਤੇ ਤੇਜ਼ ਹਥਿਆਰਾਂ ਨਾਲ ਸਾਡੇ ਤੇ ਹਮਲਾ ਕੀਤਾ, ਕੀ ਮਸਲਾ?
ਸਰ, ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ, ਅਸੀਂ ਤੁਹਾਡੇ ਸਾਹਮਣੇ ਖੜੇ ਹਾਂ, ਅਸੀਂ ਇਹੋ ਜਿਹੇ ਬੰਦੇ ਹੈ ਹੀ ਨਹੀਂ ਜੀ। ਇਹ ਸਰਾਸਰ ਬਿਲਕੁਲ ਬੇਬੁਨਿਆਦਾ ਦੋਸ਼ ਲਗਾ ਰਿਹਾ ਮੇਰੇ ਤੇ, ਜੋ ਕਿ ਇਹ ਕਿਸੇ ਮਸਲੇ ਦੇ ਵਿੱਚ ਹੈ ਹੀ ਨਹੀਂ। ਇਹ ਉਲਟਾ ਦੂਸਰਿਆਂ ਤੋਂ ਜਬਰਨ ਪੈਸੇ ਮੰਗਦਾ ਹੈ ਜੀ।
ਉਹ ਕਹਿ ਰਿਹਾ ਕਿ ਦਾਤਰ ਲੈ ਕੇ ਮੇਰੇ ਮਗਰ ਵੀ ਲਾ ਰਾਤ ਲੱਗ ਰਹੇ, ਜਿਹੜਾ ਦਾਤਰ ਉਹਨਾਂ ਨੇ ਇਸ ਟਾਈਮ ਸਾਨੂੰ ਦਿਖਾਇਆ ਵੀ ਹੈਗਾ ਵੀਡੀਓ ਦੇ ਵਿੱਚ।
ਸਰ ਦਾਤਰ ਸਰ ਸਾਡੇ ਕੋਲੇ ਵੇਖੋ, ਅਸੀਂ ਇੱਥੇ ਫਿਰਦੇ ਹਾਂ, ਸਾਡੇ ਕੋਲੇ ਤੁਸੀਂ ਕੋਈ ਵੀ ਚੀਜ਼ ਲੱਭ ਲਓ, ਅਸੀਂ ਜੋ ਕਹੋਗੇ ਅਸੀਂ ਤੁਹਾਡੇ ਪਾਣੀ ਭਰ ਦੇਵਾਂਗੇ। ਹੋਰ ਦੱਸੋ।
ਉਹਨਾਂ ਦਾ ਕਹਿਣਾ ਹੈ ਕਿ ਜੇ ਕੱਲ੍ਹ ਨੂੰ ਸਾਡੇ ਤੇ ਕੋਈ ਜਾਨ ਲਈ ਵੀ ਹਮਲਾ ਹੁੰਦਾ ਤੇ ਇਹਦੀ ਜ਼ਿੰਮੇਵਾਰੀ ਤੁਸੀਂ ਹੋਊ।
ਸਰ, ਇਸ ਤਰ੍ਹਾਂ ਤਾਂ ਫਿਰ ਅਸੀਂ ਹਨੇਰੇ ਸਵੇਰੇ ਜਾਂਦੇ ਹਾਂ, ਅਸੀਂ ਇਹਦੇ ਤੇ ਦੋਸ਼ ਲਗਾ ਦਿੰਨੇ, ਇਹ ਤਾਂ ਬੰਦੇ ਇਹ ਖੁਦ ਨਸ਼ੇ ਕਰਦਾ, ਨਸ਼ੇ ਕਰਨ ਵਾਲਿਆਂ ਦਾ ਕੀ ਮਸਲਾ ਹੈ? ਉਹ ਤਾਂ ਜਿੰਦੇ ਮਰਜ਼ੀ ਗਲ ਪੈ ਜਾਂਦੇ ਨੇ, ਉਹ ਤਾਂ ਕਹਿਣਗੇ ਵੀ ਇਹਨਾਂ ਕੋਲੇ ਰਕਮ ਹੈ ਤੇ ਉਹ ਤਾਂ ਮਾਰ ਕੇ ਸੁੱਟ ਜਾਣਗੇ, ਸਾਨੂੰ ਨਹਿਰਾਂ ਦੇ ਕੋਲੇ ਮਾਰ ਕੇ ਸੁੱਟ ਜਾਣਗੇ।
ਤੁਹਾਡਾ ਤੁਹਾਡਾ ਵਾ ਝਗੜਾ ਹੈਗਾ ਕਾਹਦਾ ਇਹ ਚੱਕਰ?
ਸਰ, ਸਾਡਾ ਝਗੜਾ ਕੁਛ ਨਹੀਂ, ਸਾਡਾ ਝਗੜਾ ਅਸੀਂ ਤਾਂ ਕੰਮ ਕਰ ਰਹੇ ਹਾਂ। ਇਹ ਬੰਦਾ ਜੇ ਇਹਦੇ ਕੰਮ ਕਰਨਾ, ਇਹ ਆਪਦਾ ਕੰਮ ਕਰੇ, ਇਹ ਦੂਸਰਿਆਂ ਨੂੰ ਤੰਗ ਕਿਉਂ ਕਰਦਾ? ਇਹਦਾ ਕੰਮ ਇਹੀ ਹੈ, ਕੰਮ ਨਹੀਂ ਕਰਨਾ, ਦੂਸਰਿਆਂ ਨੂੰ ਹਰਾਸਮੈਂਟ ਕਰਕੇ ਪੈਸਾ ਬਣਾਉਣਾ ਹੈ ਜੀ। ਹਾਂਜੀ, ਵੀ ਸਹੀ ਗਲਤ ਦੀ ਪਛਾਣ ਕਰਕੇ ਅੱਗੇ ਕਾਰਵਾਈ ਕੀਤੀ ਜਾਵੇ।